ਵੇ ਬੁੱਲਿਆ ਕਾਫਰ ਕਾਫਰੇ ਆਖਦੇ ਤੈਨੂੰ ਕਾਫਰ ਕਾਫਰੇ ਆਖਦੇ ਤੈਨੂੰ ਕਾਫਰ ਕਾਫਰੇ ਆਖਦੇ ਤੂੰ ਮੌਲਾ ਦੇ ਰੰਗ ਵਿੱਚ ਰਹਿ ਆ ਹੋਇਆ ਹੋ ਗੋਂ ਦਾ ਸ਼ੌਕ ਸਮਝ ਲੀ ਜਦ ਦੀ ਹੋਸ ਸੰਭਾਲੀ ਜੋਂ ਦਾ ਤੁੜੀ ਜੀ ਸਮਝ ਆ ਗਈ ਇਹ ਗਾਣਾ ਸੁਣਨ ਦਾ ਪਤਾ ਲੱਗ ਗਿਆ ਉਹਨਾਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ ਜੀ ਘਰ ਦੇ ਹਾਲਾਤ ਵੀ ਇੰਨੇ ਤੁਹਾਡੇ ਵਧੀਆ ਨਹੀਂ ਹੈਗੇ ਹੈਨਾ ਤੇ ਗੁਜ਼ਾਰਾ ਹੋ ਜਾਂਦਾ ਆ ਗੁਜ਼ਾਰਾ ਕਰਨਾ ਹੀ ਪੈਂਦਾ ਜੀ ਜਿੰਨਾ ਵੀ ਹੁੰਦਾ ਜਿੰਨੇ ਚ ਵੀ ਜਿੰਨਾ ਲਿਹਾਈ ਦਾ ਉਹਦੇ ਚ ਗੁਜ਼ਾਰਾ ਕਰੀਦਾ ਜੀ ਜੁਗਾ ਜੁਗਾ ਤਾਈ ਜੀਵਣ ਮਾਪੇ ਮਾਪਿਆਂ ਨਾਲ ਬਹਾਰਾਂ ਨੇ ਮਾਪਿਆਂ ਦੇ ਬਿਨਕਾ ਦਾ ਜਿਉਣਾ ਮਾਪੇ ਠੰਡੀਆਂ ਸ਼ਾਵਾਂ ਨੇ ਰੱਬ ਨੇ ਬਣਾਈ ਰੰਗਲੀ ਦੁਨੀਆ ਰੱਬ ਨੇ ਬਣਾਈ ਰੰਗਲੀ ਦੁਨੀਆ ਰੱਖੀ ਕਿਸੇ ਵਿੱਚ ਥੋੜੀ ਪਾਜੀ ਸਾਈਕਲ ਤੇ ਇੰਨਾ ਜਦੋਂ ਸਮਾਨ ਰੱਖਿਆ ਹੋਇਆ ਕਿੰਨਾ ਘਕਾ ਹੁੰਦਾ ਸਾਈਕਲ ਚਲਾਣੀ ਕਿਉਂਕਿ ਗਲੀਆਂ-ਗਲੀਆਂ ਦੇ ਵਿੱਚ ਘੁੰਮਣਾ ਕੋਈ ਸੋਖੀ ਗੱਲ ਤਾਂ ਹੈ ਕੰਮ ਤੇ ਕੋਈ ਵੀ ਸੋਖਾ ਨਹੀਂ ਜੀ ਕੰਮ ਤੇ ਔਖਾ ਹੀ ਹੁੰਦਾ ਜੀ ਤੇ ਆਪਣੇ ਪੇਟ ਦੀ ਖਾਤ ਤੇ ਫੇਰ ਘੁੰਮਣਾ ਵੀ ਪੈਂਦਾ ਹੈ ਮਾਪਾਪੂ ਵਰਗਾ ਹੋਰ ਨਹੀਂ ਮਾਪਾਪੂ ਵਰਗਾ ਹੋਰ ਨਹੀਂ ਹੋ ਤੈ ਮੈਂ ਸਾਈਕਲ ਤੇ ਗਿਆ ਸੀ ਫਾਈਨ ਟਾਊਨ ਕੰਪਨੀ ਫਾਈਨ ਟਾਊਨ ਕੰਪਨੀ ਦੇ ਵਿੱਚ ਤੇ ਉਹਨਾਂ ਨੇ ਕਿਹਾ ਵੀ ਭਾਈ ਸੋਚਿਆ ਵੀ ਸਾਈਕਲ ਤੇ ਆਇਆ ਬੰਦਾ ਸੈਣਾ ਕੋਈ ਇੰਨਾ ਬਾਈਕ ਤੇ ਕਿੱਥੇ ਹੋਣਾ ਤੇ ਉਹਨਾਂ ਮੈਨੂੰ ਪਹਿਲੇ ਕਹਿਤਾ ਵੀ ਭਾਈ ਇਹ ਪੈਸੇ ਦਾ ਕੰਮ ਆ ਇੰਨੇ ਪੈਸੇ ਦਾ ਤੇ ਹਿਸਾਬ ਹੈਗਾ 1.5-2 ਲੱਖ ਲੱਗੇਗਾ ਹਾਜੀ ਇੰਨਾ ਤਾਂ ਹੈ ਨਹੀਂ ਹੁੰਦੀਆਂ ਹੁੰਦੀਆਂ ਠੰਡੀਆਂ ਸ਼ਾਵਾਂ ਨੇ ਹੁੰਦੀਆਂ ਠੰਡੀਆਂ ਸ਼ਾਵਾਂ ਨੇ ਬੜਾ ਬੜਾ ਵਕਤ ਦੇਖਿਆ ਆ ਫੇਰ ਹੀ ਲਾੜ ਨਿਕਲਿਆ ਤੇ ਮਾਰ ਰੱਖਿਆ ਹੋਇਆ ਸੀ ਦੇਰ ਮੇਰਾ ਸਾਈਕਲ ਪੈਂਚਰ ਹੋ ਗਿਆ ਪੈਂਚਰ ਹੋ ਗਿਆ ਤੇ ਫਿਰ ਮੈਂ ਪੈਂਚਰ ਹੀ ਸਾਈਕਲ ਜਿਹੜਾ 2-3 ਘੰਟੇ ਗਲੀਆਂ 'ਚ ਚਲਾਉਂਦਾ ਰਿਹਾ ਫੇਰ ਮੈਂ ਇੱਕੋ ਥਾਂ 'ਤੇ ਸੂਟ ਵੇਚਿਆ ਸੂਟ ਵੇਚਿਆ ਵੇਚਿਆ ਤੇ ਫੇਰ ਮੈਂ ਪੈਂਚਰ ਲਵਾ ਕੇ ਫੇਰ ਚੱਲਿਆ ਐਸਾ ਵੀ ਮੇਰੇ ਤੇ ਵਕਤ ਆਇਆ ਪਰ ਚਲੋ ਮਾਲਕ ਦੀ ਕਿਰਪਾ ਵਾ ਮਾ ਬਾਪੂ ਵਰਗਾ ਹੋਰ ਨਹੀਂ ਮਾ ਬਾਪੂ ਵਰਗਾ ਹੋਰ ਨਹੀਂ ਮਾ ਬਾਪੂ ਵਰਗਾ ਹੋਰ ਨਹੀਂ ਹਾਂ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਤੇ ਸਿਟੀ ਹੈਡਲਾਈਨ ਤੇ ਮੈਂ ਹਾਂ ਨੀ ਹਮਮਲਿਕ ਅੱਜ ਅਸੀਂ ਇੱਕ ਪਾਰਕ ਦੇ ਵਿੱਚ ਮੌਜੂਦ ਨੇ ਆਪਾਂ ਜਾ ਰਹੇ ਸੀਗੇ ਅਸੀਂ ਦੇਖਦੇ ਆ ਇੱਕ ਸਖਸ ਜਿਹੜਾ ਹੈ ਸਾਈਕਲ ਤੇ ਕੱਪੜੇ ਵੀ ਵੇਚ ਰਿਹਾ ਤੇ ਨਾਲ ਦੇ ਨਾਲ ਜਿਹੜੇ ਉਹਦੇ ਵੱਲੋਂ ਪੋਸਟਰ ਵੀ ਲਾਏ ਜਾ ਰਹੇ ਨੇ ਪੋਸਟਰ ਕਿਸ ਚੀਜ਼ ਦੇ ਆ ਤੇ ਕਿਉਂ ਲਾਏ ਜਾ ਰਹੇ ਆ ਆਪਾਂ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸ ਦਿੰਨੇ ਆ ਤੇ ਤੁਹਾਡੇ ਵੀ ਦਿਖਾ ਦਿੰਨੇ ਆ ਕਿ ਕੀ ਕਾਰਨ ਕੀ ਹੈ ਸਟੋਰੀ ਕੀ ਹੈ ਕਿ ਉਹ ਪੋਸਟਰ ਆ ਰਹੇ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਨੇ ਤਾਂ ਪੁੱਛ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਸਭ ਤੋਂ ਪਹਿਲਾਂ ਬਜੀ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਰਾਜ ਲੋਤਰਾ ਜੀ ਰਾਜ ਲੋਤਰਾ ਭਾਈ ਤੁਹਾਡੇ ਵੱਲੋਂ ਇਹ ਪੋਸਟਰ ਲਾਏ ਜਾ ਰਹੇ ਆ ਕਾਰਨ ਕੀ ਹੈ ਇਹ ਮੈਡਮ ਜੀ ਮੈਂ ਗਾਣਾ ਮਾਂ ਬਾਪੂ ਦਾ ਰਿਕਾਰਡ ਕੀਤਾ ਤੇ 8 ਤਰੀਕ ਦਾ YouTube ਤੇ ਪਾਇਆ ਹੋਇਆ ਜੀ ਤੇ ਇਹ ਮੈਂ ਛੋਟੇ ਛੋਟੇ ਪੋਸਟਰ ਬਣਾ ਕੇ ਲਾ ਰਿਆਂ ਦੀਵਾਰਾਂ ਤੇ ਵੀ ਮੇਰੀ ਕੋਈ ਪਹਿਚਾਣ ਬਣੇ ਕੋਈ ਮੇਰੇ ਚਿਹਰੇ ਨੂੰ ਕੋਈ ਸਮਝੇ ਤੇ ਮੇਰੀ ਪਹਿਚਾਣ ਬਣੇ ਵੀ ਮੈਂ ਕਲਾਕਾਰ ਆ ਛੋਟਾ ਮੋਟਾ ਆ ਕੋਈ ਮੈਨੂੰ ਸੁਣੇ ਕੋਈ ਅੱਛਾ ਇਸ ਕਰਕੇ ਲਗਾ ਰਿਆਂ ਕਲਾਕਾਰ ਆ ਤੁਸੀਂ ਗੀਤ ਗਾਉਂਦੇ ਹੋ ਹਾਂਜੀ ਤੇ ਆ ਤੁਸੀਂ ਦੇਖ ਸਕਦੇ ਇੱਕ ਵਾਰੀ ਆ ਪਾ ਜੀ ਆ ਪੋਸਟਰ ਜਿਹੜਾ ਦਿਖਾ ਦੋਗੇ ਆ ਲਿਖਿਆ ਹੋਇਆ ਇਹਨਾਂ ਦਾ ਨਵਾਂ Song ਆਇਆ ਕਹਿੰਦੇ ਵੀ ਆਪਣੀ ਮੈਂ ਪਛਾਣ ਬਣਾਉਣੀ ਏ ਇਹ ਜਿਹੜਾ ਆ ਪੋਸਟਲ ਆ ਰਿਹਾ ਮਾ ਬਾਪੂ ਵਰਗਾ ਹੋਰ ਕੋਈ ਨਹੀਂ ਤੇ ਇਹ ਜਿਹੜੇ ਆ ਆਪਣੇ ਆਪ ਨੂੰ ਪਛਾਣ ਦੇ ਰਹੇ ਨੇ ਤਾਂ ਕਿ ਲੋਕ ਇਹਨਾਂ ਨੂੰ ਜਾਣ ਸਕਣ ਅਸੀਂ ਇਹਨਾਂ ਨਾਲ ਗੱਲਬਾਤ ਕਰ ਲਏ ਨੇ ਕਿ ਕਾਰਨ ਕੀ ਹੈ ਕਿ ਆਪ ਇਹਨਾਂ ਨੂੰ ਪੋਸਟ ਲਾਉਣੇ ਪੈ ਰਹੇ ਆ ਤੇ ਪਛਾਣ ਕਿੱਦਾਂ ਦੀ ਪਛਾਣ ਚਾਹੀਦੀ ਹੈ ਇਹਨਾਂ ਨੂੰ ਭਾਜੀ ਸਾਈਕਲ ਤੇ ਇੰਨਾ ਜਦੋਂ ਸਮਾਨ ਰੱਖਿਆ ਹੋਇਆ ਹੈ ਕਿੰਨਾ ਕੋਖਾ ਹੁੰਦਾ ਸਾਈਕਲ ਚਲਾਣੀ ਕਿਉਂਕਿ ਗਲੀਆਂ-ਗਲੀਆਂ ਦੇ ਵਿੱਚ ਘੁੰਮਣਾ ਕੋਈ ਸੋਖੀ ਗੱਲ ਤਾਂ ਹੈ ਕੰਮ ਤੇ ਕੋਈ ਵੀ ਸੋਖਾ ਨਹੀਂ ਜੀ ਕੰਮ ਤੇ ਔਖਾ ਹੀ ਹੁੰਦਾ ਤੇ ਆਪਣੇ ਪੇਟ ਦੀ ਖਾਤਰ ਫੇਰ ਘੁੰਮਣਾ ਵੀ ਪੈਂਦਾ ਜੀ ਬਿਲਕੁਲ ਦੂਰ ਦੂਰ ਵੀ ਜਾਣਾ ਪੈਂਦਾ ਤੇ ਕੰਮ ਹੁਣ ਜਿਹੜੀ ਵੈਰੈਟੀ ਕੋਈ ਗਾਹ ਮੰਗਦਾ ਉਹ ਵੀ ਰੱਖਣੀ ਪੈਂਦੀ ਹੈ ਹਾਂਜੀ ਇਹਨਾਂ ਕੁਛ ਇੱਥੇ ਟੰਗਿਆ ਹੋਇਆ ਹੈ ਇਹ ਚੋਲਿਆਂ ਦੇ ਵਿੱਚ ਕੀ ਕੀ ਹੈ ਚੋਲਿਆਂ ਵਿੱਚ ਬਸ ਇਹ ਰੱਖਿਆ ਹੈ ਵੀ ਕੋਈ ਇਹਨੇ ਮੰਗ ਲਈ ਬੱਚੇ ਛੋਟੇ ਦੇ ਨਿਕਲ ਮੰਗ ਲਈ ਉਹ ਇਧਰੋਂ ਕੱਢ ਦਿੱਤੀ ਜੀ ਕੋਈ ਵੱਡਾ ਪੀਸ ਹੁੰਦਾ ਉਹ ਇਸ ਇਸ ਸਾਹਮਣੇ ਰੱਖਿਆ ਹੁੰਦਾ ਲਗਾ ਕੇ ਵੀ ਸਾਨੂੰ ਪਤਾ ਪਈ ਇਹਦੇ ਵਿੱਚ ਛੋਲੇ ਚ ਕੀ ਆ ਇਹਦੇ ਵਿੱਚ ਛੋਟਾ ਆ ਇਹਦੇ ਵਿੱਚ ਜਿਹੜਾ ਵੱਡਾ ਆ ਹਾਂਜੀ ਤੇ ਇਸ ਤਰ੍ਹਾਂ ਕਾ ਕੇ ਰੱਖਿਆ ਹੁੰਦਾ ਅਲੱਗ ਅਲੱਗ ਜੀ ਆ ਮੇਰਾ ਤੁੰਬਾ ਹੈ ਸਰ ਜੀ ਅੱਛਾ ਤੁੰਬਾ ਵੀ ਨਾਲ ਰੱਖਦੇ ਹੋ ਆ ਮੈਂ ਗਾਉਣ ਦਾ ਸ਼ੌਂਕ ਹੈ ਜੀ ਮੈਂ ਦੇਖੋ ਆਪਣੇ ਪੋਸਟਰ ਵੀ ਲਗਾ ਰਿਆ ਜੀ ਪੋਸਟਰ ਤੁਸੀਂ ਦੇਖ ਸਕ ਚੁੱਕੇ ਆ ਤੇ ਜਿਹੜੇ ਤੁੰਬਾ ਹੈ ਹਰ ਰੋਜ਼ ਆਪਣੇ ਨਾਲ ਰੱਖਦੇ ਹੋ ਤੁੰਬਾ ਮੈਂ ਨਾਲ ਰੱਖਦਾ ਜੀ ਇਸ ਤਰ੍ਹਾਂ ਵੀ ਜਦੋਂ ਫੇਰੀ ਲਾਣੇ ਆ ਜੀ ਗਲੀਆਂ ਜਿ ਘੁੰਮਦੇ ਆ ਜਦੋਂ ਕੋਈ ਦੁਪਹਿਰ ਹੁੰਦੀ ਆ ਤੇ ਸੋਚੀਦਾ ਵੀ ਕਿਤੇ ਠੰਡੀ ਸ਼ਾਮ ਤੇ ਬੈਠ ਕੇ 10 ਮਿੰਟ ਆਪਣਾ ਰਿਆਜ ਕਰ ਲਾਂਗੇ ਆਪਣੀ ਰੈਸਲ ਕਰ ਲਾਂਗੇ ਇੰਦਾਂ ਆ ਰਿਹਾ ਸਲ ਵੀ ਹੁੰਦੀ ਰਹਿੰਦੀ ਆ ਜੀ ਕਿਆ ਬਾਤ ਤੇ ਤੁੰਬੇ ਦੀ ਗੱਲ ਹੋ ਰਹੀ ਹੈ ਹੁਣ ਅਸੀਂ ਜ਼ਰੂਰ ਸੁਣਨਾ ਚਾਹਾਂਗੇ ਪਹਿਲਾਂ ਅਸੀਂ ਨਾ ਕਿਤੇ ਬਹਿ ਜੰਨੇ ਆ ਕਿਉਂਕਿ ਇਹ ਸੁਣਨ ਦੇ ਵਿੱਚ ਸਾਨੂੰ ਆਪ ਨੂੰ ਹੀ ਇੱਕ ਸਕੂਨ ਮਿਲੇ ਜੁਗਾ ਜੁਗਾ ਤਾਈ ਜੀਵਨ ਮਾਪੇ ਮਾਪਿਆਂ ਨਾਲ ਬਹਾਰਾਂ ਨੇ ਮਾਪਿਆਂ ਦੇ ਬਿਨਕਾ ਦਾ ਜਿਉਣਾ ਮਾਪੇ ਠੰਡੀਆਂ ਸ਼ਾਵਾਂ ਨੇ ਰੱਬ ਨੇ ਬਣਾਈ ਰੰਗਲੀ ਦੁਨੀਆ ਰੱਬ ਨੇ ਬਣਾਈ ਰੰਗਲੀ ਦੁਨੀਆ ਰੱਖੀ ਕਿਸੇ ਵਿੱਚ ਥੋੜ੍ਹ ਨਹੀਂ ਰਿਸ਼ਤੇ ਜਗਤੇ ਰਿਸ਼ਤੇ ਜਗਤੇ ਹੋਰ ਬੜੇ ਨੇ ਮਾਂ ਬਾਪੂ ਵਰਗਾ ਹੋਰ ਨਹੀਂ ਰਿਸ਼ਤੇ ਜਗਤੇ ਹੋਰ ਬੜੇ ਨੇ माउ बापू वर्गांरी माउ बापू वर्गाह हो, हो चाचे ताए बापू मेर सॼिय खबी न खबिया बावाने ਚਾਚੀਆਂ ਤਾਈਆਂ ਮਾਵਾਂ ਵਰਗੀਆਂ ਹੁੰਦੀਆਂ ਠੰਡੀਆਂ ਸ਼ਾਵਾਨੇ ਹੁੰਦੀਆਂ ਠੰਡੀਆਂ ਸ਼ਾਵਾਨੇ ਆਪਣੇ ਤਾਂ ਆਪਣੇ ਹੁੰਦੇ ਆਪਣੇ ਤਾਂ ਆਪਣੇ ਹੁੰਦੇ ਆਪਣਿਆਂ ਵਰਗਾ ਹੋਰ ਨਹੀਂ ਰਿਸ਼ਤੇ ਜਗ ਤੇ ਰਿਸ਼ਤੇ ਜਗ ਤੇ ਹੋਰ ਬੜੇ ਨੇ ਮਾ ਬਾਪੂ ਵਰਗਾ ਹੋਰ ਨਹੀਂ ਮਾ ਬਾਪੂ ਵਰਗਾ ਹੋਰ ਨਹੀਂ ਮਾ ਬਾਪੂ ਵਰਗਾ ਹੋਰ ਨਹੀਂ ਹੋ ਕੀ ਬਾਤ ਹੈ ਇਹ ਗੱਲ ਤਾਂ ਕਿਤੇ ਨਾ ਕਿਤੇ ਤੁਸੀਂ ਸੱਚੀ ਕਹੀ ਹੈ ਕਿ ਮਾਪੇ ਵਰਗਾ ਕੋਈ ਹੋਰ ਨਹੀਂ ਹੈ ਪਰ ਇਹ ਗਾਣਾ ਤੁਸੀਂ ਆਪ ਲਿਖਿਆ ਹੈ ਹਾਂਜੀ ਆਪ ਲਿਖ ਕੇ ਆਪ ਹੀ ਗਾਉਂਦੇ ਹੋ ਹਾਂਜੀ ਆਪ ਹੀ ਲਿਖਦਾ ਹਾਂ ਜੀ ਆਪ ਹੀ ਗਾਉਂਦਾ ਹੈ ਅੱਛਾ ਕਦੋਂ ਤੋਂ ਗਾਣ ਦਾ ਸ਼ੌਂਕ ਪਿਆ ਤੁਹਾਨੂੰ ਗੋਆਂ ਦਾ ਸ਼ੌਂਕ ਸਮਝ ਲੱਗ ਜਦੋਂ ਹੋ ਅਸੀਂ ਸਮਝ ਲਈ ਜੋਂ ਦਾ ਥੋੜੀ ਜੀ ਸਮਝ ਆ ਗਈ ਇਹ ਗਾਣਾ ਸੁਣਨ ਦਾ ਪਤਾ ਲੱਗ ਗਿਆ ਉਹਨਾਂ ਦਾ ਆਪਾਂ ਨੂੰ ਵੀ ਸ਼ੌਂਕ ਪੈ ਗਿਆ ਜੀ ਹਾਂਜੀ ਤੇ ਕਿਤੇ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਆਪਣੀ ਜਿਹੜੀ ਆਵਾਜ਼ ਆ ਉਹਨੂੰ ਅੱਗੇ ਵਧਾਵਾਂ ਕੋਸ਼ਿਸ਼ ਦੇ ਬਹੁਤ ਕੀਤੀ ਆ ਮੈਂ 2-3 ਪੇਟਾਂ ਗਾਣੇ ਰਿਕਾਰਡਿੰਗ ਕੀਤੇ ਹੋਇਆ ਜੀ YouTube ਤੇ ਵੀ ਪਾਏ ਆ ਤੇ ਆ ਚੌਥਾ ਗਾਣਾ ਮੇਰਾ ਫੇਰ ਇੱਕ ਮੈਂ ਕਿ ਕਾੜ ਕੀਤਾ ਇਹ 8 ਤਰੀਕ ਦਾ ਮੈਂ ਪਾਇਆ ਅੱਜ 8 ਤਰੀਕ ਹੋ ਗਈ ਹੈ ਜੀ ਮੈਨੂੰ ਆ ਗਲੀਆਂ 'ਚ ਘੁੰਮਦੇ ਨੂੰ ਆਪਣੇ ਪੋਸਟਰ ਲਾ ਰਿਆਂ ਮਾਂ ਬਾਪੂ ਵਰਗਾ ਹੋਣੀ ਜਿਹੜਾ ਤੁਸੀਂ ਹੁਣ ਸੁਣਿਆ ਰਿਸ਼ਤੇ ਜੱਗ ਤੇ ਹੋਰ ਬੜੇ ਨੇ ਮਾਂ ਬਾਪੂ ਵਰਗਾ ਹੋਰ ਨਹੀਂ ਹਾਂਜੀ ਕਿਤਨੇ ਕਿਤੇ ਹਰ ਕਿਸੇ ਨੂੰ ਇੱਕ ਮਾਪੇ ਦਾ ਦੁੱਖ ਹੁੰਦਾ ਤੁਹਾਡੇ ਘਰ ਪਰਿਵਾਰ ਦੇ ਵਿੱਚ ਕੌਣ ਕੌਣ ਸਾਡੇ ਪਰਿਵਾਰ ਚ ਆਹਲੇ ਤੇ ਮੇਰੇ ਦੋ ਬੇਟੇ ਆ ਇੱਕ ਬੇਟੀ ਆ ਦੋਨੇ ਹੀ ਆ ਪੰਜ ਪਰਿਵਾਰਾਂ ਜਿਹੜੇ ਅਸਲੇ ਮਾਂ ਬਾਪੂ ਅਹਲੇ ਮਾਂ ਵੀ ਨਹੀਂ ਆਤੇ ਬਾਪੂ ਵੀ ਨਹੀਂ ਆਈ ਕਿਤਨੇ ਕਿਤੇ ਇਹ ਜਿਹੜਾ ਗਾਣਾ ਆ ਉਹਨਾਂ ਲਈ ਤੇ ਨਹੀਂ ਤੁਸੀਂ ਲਿਖਿਆ ਹਾਂਜੀ ਉਹਨਾਂ ਲਈ ਜਾਤ ਤੇ ਆਉਂਦੀ ਆ ਮਾਂ ਬਾਪੂ ਜਿਹੜਾ ਮਾਂ ਮਾਂ ਹੁੰਦੀ ਆ ਬਾਪੂ ਬਾਪੂ ਹੀ ਹੁੰਦਾ ਜੀ ਜਾਤ ਤੇ ਆਉਂਦੀ ਆਂ ਪਰ ਅਛਾ ਇਹ ਮਾਂ ਰਕਦਾ ਪਾਣਾ ਆ ਬਸ ਚਲੋ ਚੱਲੀਦਾ ਮੇਲਾ ਸਦਾ ਇੱਥੇ ਕਹਿਨੇ ਨਹੀਂ ਬੈਠ ਰਹਿਣਾ ਤੋਂ ਮਾਪੇ ਯਾਦ ਹੁੰਦੇ ਆ ਜੀ ਹਾਂਜੀ ਕਿੰਨੇ ਕਿਤੇ ਐ ਨਹੀਂ ਹੁੰਦਾ ਵੀ ਤੁਸੀਂ ਇਹ ਨਾ ਸਾਰਾ ਦਿਨ ਦਿਹਾੜੀ ਲਾਉਂਦੇ ਹੋ ਕੱਪੜੇ ਵੇਚਦੇ ਹੋ ਤੇ ਘਰ ਦੇ ਹਾਲਾਤ ਵੀ ਇੰਨੇ ਤੁਹਾਡੇ ਵਧੀਆ ਨਹੀਂ ਹੈਗੇ ਹੈਨਾ ਤੇ ਗੁਜ਼ਾਰਾ ਹੋ ਜਾਂਦਾ ਆ ਗੁਜ਼ਾਰਾ ਕਰਨੇ ਪੈਂਦਾ ਜੀ ਜਿੰਨਾ ਵੀ ਹੁੰਦਾ ਜਿੰਨੇ ਚ ਵੀ ਜਿੰਨਾ ਲਿਹਾਈ ਦਾ ਉਹਦੇ ਚ ਗੁਜ਼ਾਰਾ ਕਰੀਦਾ ਜੀ ਬਸ ਬਾਕੀ ਜਿਹੜੇ ਇੰਨੇ ਵੱਡੇ ਸ਼ੌਂਕ ਨੇ ਉਹ ਤੇ ਫਿਰ ਬਹੁਤ ਹੀ ਮੋٹے ਹੀ ਪੈਸੇ ਚਾਹੀਦੇ ਆ ਤਾਂ ਹੁੰਦੇ ਆ ਤੇ ਬਾਕੀ ਜਿੰਨਾ ਕੰਮ ਕਰਦੇ ਆ ਆਪਣੇ ਘਰ ਦਾ ਗੁਜ਼ਾਰਾ ਤੇ ਚੱਲੀ ਜਾਂਦਾ ਜੀ ਗਾਣਾ ਗਾਉਂਦੇ ਹੋ ਸਾਈਕਲ ਤੇ ਫੇਰ ਵੀ ਕਰਦੇ ਹੋ ਗਲੀਆਂ-ਗਲੀਆਂ ਦੇ ਵਿੱਚ ਘੁੰਮਦੇ ਹੋ ਨਾਲ ਇਹਨੂੰ ਤੁੰਬੇ ਨੂੰ ਵੀ ਨਾਲ ਰੱਖਦੇ ਹੋ ਲੋਕਾ ਤੁਹਾਨੂੰ ਆਪਣੇ YouTube ਤੇ ਵੀ ਤੁਸੀਂ ਇੰਨੇ ਜ਼ਿਆਦਾ ਸੌਂਗਸ ਪਾਏ ਹੋਏ ਨੇ ਤੇ ਤੁਹਾਨੂੰ ਲੋਕਾਂ ਵੱਲੋਂ ਕਦੇ ਨਹੀਂ ਕੋਈ ਰਿਸਪੌਂਸ ਮਿਲਿਆ ਜਾਂ ਫਿਰ ਕਿਸੇ ਨੇ ਅੱਗੇ ਆ ਕੇ ਤੁਹਾਡਾ ਕਦੇ ਹੱਥ ਫੜਿਆ ਹੋਵੇ ਜਾਂ ਕਿਸੇ ਨੇ ਕਿਸੇ ਨੇ ਤੁਹਾਨੂੰ ਕਿਹਾ ਹੋਵੇ ਵੀ ਹਾਂ ਅੱਜ ਤੂੰ ਆਪਣੇ ਗਾਣੇ ਨੂੰ ਇੱਥੇ ਲੈ ਕੇ ਆ ਕਿਉਂਕਿ ਤੁਸੀਂ ਲਿਖਦੇ ਵੀ ਹੋ ਨਾਲ ਦੇ ਨਾਮ ਜਿਹੜੀਆਂ ਮੈਂ ਪਹਿਲੀਆਂ ਪੇਟਾਂ ਵੀ ਆਪ ਹੀ ਲਿਖੀਆਂ ਆਪੇ ਲਿਖ ਕੇ ਤੇ ਰਿਕਾਰਡ ਕਰਕੇ YouTube ਤੇ ਪਾਈਆਂ ਉਸ ਤੋਂ ਬਾਅਦ ਮੈਂ ਇੱਕ ਬਾਬਾ ਬੁੱਲੇ ਸ਼ਾਹ ਵੀ ਲਿਖਿਆ ਸੂਫੀ ਗੀਤ ਉਹ ਵੀ ਆਪ ਦਾ ਹੀ ਮੈਂ ਲਿਖਿਆ ਹੋਇਆ ਤੇ ਰਿਕਾਰਡ ਕਰਕੇ YouTube ਤੇ ਪਾਇਆ ਤੇ ਮੈਨੂੰ ਅਜੇ ਤੱਕ ਕਿਸੇ ਨੇ ਨਹੀਂ ਕਿਹਾ ਵੀ ਭਾਈ ਤੇਰਾ ਗਾਣਾ ਵੀ ਮਤਲਬ ਵੀ ਕਿਸੇ ਸਾਨੂੰ ਛੋਟਾ ਮोटा ਪ੍ਰੋਗਰਾਮ ਮਿਲਿਆ ਹੋਏ ਅਜੇ ਤੱਕ ਨਹੀਂ ਮਿਲਿਆ ਕੋਈ ਜੀ ਬਾਬਾ ਬੁੱਲੇ ਸ਼ਾਹ ਦੀ ਗੱਲ ਹੋ ਰਹੀ ਹੈ ਦੋ ਲਾਈਨਾਂ ਜੇ ਉਹਨਾਂ ਦੀ ਹੋ ਜਾਈਂ ਬਾਬਾ ਬੁੱਲੇ ਸ਼ਾਹ ਜੀ ਦੀਆਂ ਲੈਣਾ ਦੋ ਜਨਾਬ ਨੇ ਜੀ ਜੀ ਲੋਈ ਜੋ ਮੈਂ ਲਿਖਿਆ ਮੈਂ ਉਹ ਸੁਣਾ ਰਿਹਾ ਤੁਹਾਨੂੰ ਬਾਬਾ ਬੁੱਲੇ ਸ਼ਾਹ ਜੀ ਆਪਣੇ ਪੀਰ ਦੇ ਰੰਗ ਦੇ ਵਿੱਚ ਰਹਿੰਦੇ ਨੇ ਜੀ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਤੇ ਲੋਕੀ ਵੇਖ ਕੇ ਕਹਿੰਦੇ ਬਈ ਬੁੱਲਾ ਸ਼ਦਾਈ ਹੋ ਗਿਆ ਬੁੱਲਾ ਕੰਮਲਾ ਹੋ ਗਿਆ ਬਾਬਾ ਬੁੱਲੇ ਸ਼ਾਹ ਜੀ ਆਪਣੇ ਪੀਰ ਨੂੰ ਯਾਦ ਕਰਕੇ ਕਹਿ ਰਿਹਾ ਕਿ ਮੇਰੇ ਸਾਈ ਮੈਨੂੰ ਲੋਕੀ ਕੰਮਲਾ ਕੰਮਲਾ ਕਹਿੰਦੇ ਨੇ ਮੈਨੂੰ ਲੋਕ ਸ਼ਦਾਈ ਕਹਿੰਦੇ ਨੇ ਪੇ ਇੰਨੇ ਵੱਡੇ ਉੱਚੇ ਕਰਾਨੇ ਦਾ ਸੱਜਦ ਅਬਦੁੱਲਾ ਸ਼ਾ ਸ਼ਾ ਨਾਇਤ ਰਾਈ ਦਾ ਮਰੀਦ ਹੋ ਗਿਆ ਬੁੱਲਾ ਤਾਂ ਕਾਫਰ ਹੈ ਤੇ ਬਾਬਾ ਬੁੱਲੇ ਸ਼ਾ ਜੀ ਕਹਿ ਰਹੇ ਨੇ ਕਿ ਬੁੱਲਾ ਤੂੰ ਆਹੋ ਆਹੋ ਕਹਿ ਜੇ ਕੋਈ ਕਹਿੰਦਾ ਕਾਫਰ ਹੈ ਤੂੰ ਕਹਿ ਮੈਂ ਕਾਫਰੀ ਆਂ ਜੇ ਕੋਈ ਕਹਿੰਦਾ ਤੂੰ ਕਮਲਾਦਨ ਤੂੰ ਕਹਿ ਮੈਂ ਕਮਲਾਈ ਆਂ ਤੇ ਲੋ ਬਾਬਾ ਬੁੱਲੇ ਸ਼ਾ ਜੀ ਦਾ ਉਸ ਵਕਤ ਦਾ ਲਿਖਿਆ ਕਾਫੀਆ ਆਪ ਦੀ ਨਦਰ ਇਹ ਰਾ ਗੌਰ ਕਰਨਾ ਜੀ ਇ라 ਗੌਰ ਫਰਮਾਈਏਗਾ ਵੀ ਬਾਬਾ ਬੁੱਲੇ ਸ਼ਾਹ ਜੀ ਕੀ ਕਹਿੰਦੇ ਨੇ ਵੇ ਬੁੱਲਿਆ ਕਾਫਰ ਕਾਫਰ ਆਖਦੇ ਤੈਨੂੰ ਕਾਫਰ ਕਾਫਰ ਆਖਦੇ ਵੇ ਬੁੱਲਿਆ ਕਾਫਰ ਕਾਫਰੇ ਆਖਦੇ ਤੈਨੂੰ ਕਾਫਰ ਕਾਫਰੇ ਆਖਦੇ ਤੈਨੂੰ ਕਾਬਰ ਕਾਬਰ ਆਖਦੇ ਤੂੰ ਮੌਲਾ ਦੇ ਰੰਗ ਵਿੱਚ ਰਹਿ ਆਹ ਹੋਇਆ ਹੋ ਆਹ ਹੋਇਆ ਹੋ ਕਹਿ ਦੇ ਬੁਲਿਆ ਆਹ ਹੋਇਆ ਹੋ ਕਹਿ ਆਹ ਹੋਇਆ ਹੋ ਕਹਿ ਦੇ ਬੁਲਿਆ ਆਹ ਹੋਇਆ ਹੋ ਕਹਿ ਤੈਨੂੰ ਕਾਬਰ ਕਾਬਰ ਆਖਦੇ ਜਿਵੇਂ ਕਿ ਹਰ ਇੱਕ ਚੀਜ਼ ਨੂੰ ਤੁਸੀਂ ਬੜੇ ਹੀ ਦਿਲੋਂ ਨਿਮਾਨੇ ਹੋ ਤੇ ਗਾਣ ਦਾ ਜਿਹੜਾ ਸ਼ੌਂਕ ਆ ਉਹ ਵੀ ਦਿਲੋਂ ਹੀ ਰੱਖਿਆ ਹੋਇਆ ਤੇ ਲਿਖਦੇ ਵੀ ਬੜੇ ਦਿਲੋਂ ਕਿਉਂਕਿ ਇੱਕ ਇੱਕ ਜਿਹੜੇ ਤੁਹਾਡੇ ਸ਼ਬਦ ਨੇ ਉਹ ਤੁਹਾਡੀ ਗਾਇ ਦੇ ਰਾਹੀ ਲੋਕਾਂ ਨੂੰ ਸੁਣਨ ਨੂੰ ਮਿਲ ਰਿਹਾ ਤੇ ਭਾਜੀ ਅੱਗੇ ਜੇ ਤੁਹਾਨੂੰ ਹਜੇ ਤੱਕ ਤੁਹਾਨੂੰ ਐਦਾ ਦਾ ਮੌਕਾ ਨਹੀਂ ਮਿਲ ਰਿਹਾ ਵੀ ਤੁਸੀਂ ਅੱਗੇ ਵਧੋ ਕਿੰਨੇ ਕ ਅੱਗੇ ਵਧਣਾ ਚਾਹੁੰਦੇ ਹੋ ਕਿ ਨੂੰ ਫੋਲੋ ਕਰਦੇ ਹੋ ਚਲੋ ਜੇ ਵਖਦੇ ਸਾਵਨਾ ਹੁੰਦੇ ਆ ਵੀ ਜਿੱਦਾਂ ਦਾ ਅਸੀਂ ਗੌਣੇ ਆ ਚਲੋ ਉਦੋਂ ਦਾ ਹੀ ਸਾਨੂੰ ਕੋ ਬੁਲਾ ਲਵੇ ਹਾਂਜੀ ਤੇ ਪਹਿਲਾਂ ਛੋਟੇ ਛੋਟੇ ਕੰਮ ਮਿਲਦੇ ਆ ਫਿਰ ਬੰਦਾ ਗਾਂਹ ਵੱਧਦਾ ਆ ਸਾਨੂੰ ਛੋਟੇ ਛੋਟੇ ਨਹੀਂ ਮਿਲੇ ਤੇ ਗਾਂਹ ਵੱਧਨ ਦਾ ਮੌਕਾ ਹੀ ਕਿੱਥੇ ਮਿਲਣਾ ਸੀ ਸ਼ੁਰੂਆਤ ਕਿੱਦਾਂ ਕੀਤੀ ਸੀਗੀ ਗਾਇਕੀ ਕੀ ਸ਼ੁਰੂਆਤ ਮੈਂ ਇਹ ਛੋਟੀਆਂ ਛੋਟੀਆਂ ਪਾਰਟੀਆਂ ਜਿਹੜੀ ਜਰਾਤੇ ਵਾਲੀਆਂ ਉਹਨਾਂ ਦੇ ਮੈਂ ਪਿੱਛੇ ਕੋਰਸ ਕਰਨ ਜਾਂਦਾ ਸੀ ਹਾਂਜੀ ਤੇ ਕੋਰਸ ਕਰਦਾ ਸੀ ਗਾਗਰ ਵੀ ਵੀ ਆ ਲੰਦਾ ਸੀ ਛੋਟੀ ਮੋਟੀ ਕਦੀ ਕਦੀ ਤੇ ਕੋਰਸ ਕਰਕੇ ਫਿਰ ਮੈਨੂੰ ਵੀ ਸ਼ੌਂਕ ਪੈ ਗਿਆ ਜੀ ਉਸ ਟਾਈਮ ਤੁਹਾਡੀ ਉਮਰ ਕਿੰਨੀ ਸੀ ਉਮਰ ਦਾ ਦਾਇਆ 67 ਦੀ ਗੱਲ ਹੈ ਜੀ ਉਦੋਂ ਮੈਂ ਸ਼ੁਰੂ ਹੋਇਆ ਜੀ ਤੇ ਅੱਜ ਕਿੰਨੀ ਉਮਰ ਹੈ ਜੀ ਦੇ ਜੇ ਗਵੰਦੇ ਗਵੰਦੇ ਮੈਂ ਬਜ਼ੁਰਗ ਹੋ ਗਿਆ ਵਾਲ ਪੱਕ ਗਿਆ ਜੀ 60 60 ਲੱਗੇ ਪਾਵੇਂ ਗਿਆ ਮੈਂ ਜੀ ਹਾਂਜੀ ਪਰ ਅਜੇ ਤੱਕ ਤੁਸ ਤੁਹਾਨੂੰ ਉਹ ਮਕਾਮ ਨਹੀਂ ਮਿਲਿਆ ਜੋ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਹਾਂਜੀ ਜੋ ਮੈਂ ਚਾਹੁੰਦਾ ਹੀ ਉਹ ਨਹੀਂ ਮਿਲਿਆ ਜੀ ਸੁਪਨੇ ਇੰਨੇ ਵੱਡੇ ਸੀਗੇ ਪਰ ਕਰੀਬੀ ਕਰਕੇ ਕਿਤੇ ਨਾ ਕਿਤੇ ਤੁਸੀਂ ਅੱਜ ਪਿੱਛੇ ਰਹਿ ਗਏ ਹੋ ਕਿਸੇ ਨੇ ਤੁਹਾਨੂੰ ਬढ़ावा ਨਹੀਂ ਦਿੱਤਾ ਤੇ ਅੱਜ ਕਿਤਨੇ ਕਿਤੇ ਦੁੱਖ ਹੁੰਦਾ ਹੈ ਵੀ ਹਾਂ ਅਜੀ ਤੁਹਾਨੂੰ ਤੁਹਾਡੇ ਕੋਲ ਪੈਸੇ ਹੁੰਦੇ ਜਾਂ ਤੁਹਾਨੂੰ ਤੁਹਾਡਾ ਕੋਈ ਹੱਤ ਫੜਦਾ ਤੇ ਅੱਜ ਤੁਸੀਂ ਵੀ ਨਾਮੀ ਕਲਾਕਾਰਾਂ ਵਿੱਚੋਂ ਇੱਕ ਹੁੰਦੇ ਹਾਂ ਜੀ ਇਹ ਤੇ ਮਨ ਚ ਹੁੰਦਾ ਵੀ ਜਦਾਂ ਵੀ ਅੱਜ ਕੱਲ ਵੱਡੇ ਵੱਡੇ ਸਿੰਗਰ ਹੈ ਉਹਨਾਂ ਦਾ ਨਾਮ ਹੈਗਾ ਸਾਡਾ ਵੀ ਨਾਮ ਹੋਵੇ ਸਾਡਾ ਵੀ ਨਾਮ ਹੁੰਦਾ ਜੇ ਸਾਡੇ ਕੋਲ ਖੁੱਲੇ ਪੈਸੇ ਹੁੰਦੇ ਤੇ ਪੈਸੇ ਕਰਕੇ ਅਸੀਂ ਵੀ ਨਹੀਂ ਬਣ ਸਕੇ ਤੇ ਚਲੋ ਆਪਾਂ ਇਹ ਕਹਿ ਸਕਦੇ ਆਂ ਵੀ ਉਹਨਾਂ ਦੀ ਕਿਸਮਤ ਹੈ ਤੇ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ ਮੈਂ ਸਮਝਦਾ ਵੀ ਜਿਵੇਂ ਸਿਆਣੇ ਕਹਿੰਦੇ ਆ ਵੀ ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਕੁਝ ਨਹੀਂ ਮਿਲਦਾ ਜੀ ਮੈਂ ਹੀ ਸਮਝਿਆ ਵੀ ਫਿਰ ਮੈਨੂੰ ਖਰੇ ਸ਼ਾਇਦ ਬਜ਼ੁਰਗੋਆਂ ਐ ਮੇਲੇ ਮੈਨੂੰ ਇਹ ਮੌਕਾ ਮਿਲਣਾ ਤੇ ਮੈਨੂੰ ਹੁਣ ਥੋੜੀ ਜਿਹੀ ਉਮੀਦ ਬਣ ਗਈ ਆ ਜਿਹੜਾ ਮੈਂ ਗਾਣਾ ਚਲਾ ਰਿਹਾ ਆਪਣਾ 8 ਤਰੀਕ ਤੋਂ ਚੱਲੇ ਆ YouTube ਤੇ ਮਾਂ ਬਾਪੂ ਵਰਗਾ ਹੋਰ ਨਹੀਂ ਹਾਂਜੀ ਤੁਸੀਂ ਲਿਖਦੇ ਵੀ ਹੋ ਗਾਉਂਦੇ ਵੀ ਹੋ ਕਦੇ ਆਪਣੇ ਗਾਣੇ ਨੂੰ ਅੱਗੇ ਲੈ ਕੇ ਗਏ ਹੋ ਕਿਸੇ ਰਿਕਾਰਡਿੰਗ ਤੇ ਲੈ ਕੇ ਗਏ ਹੋ ਜਾਂ ਫਿਰ ਕਿਸੇ ਵੱਡੇ ਕਲਾਕਾਰ ਕੋਲ ਲੈ ਕੇ ਗਏ ਹੋ ਨਹੀਂ ਉਹ ਉਸ ਮੈਂ ਕਿਤੇ ਨਹੀਂ ਲੈ ਕੇ ਗਿਆ ਇਹ ਮੈਂ ਗਾਣਾ ਕਿਸੇ ਕੋਲ ਨਹੀਂ ਲੈ ਕੇ ਗਿਆ ਉਦਾਂ ਇਦਾਂ ਇੱਕ ਮੀਂਹ ਪਈ ਮੈਂ ਸਾਈਕਲ ਤੇ ਗਿਆ ਸੀ ਫਾਈਨ ਟਾਊਨ ਕੰਪਨੀ ਫਾਈਨ ਟਾਊਨ ਕੰਪਨੀ ਦੇ ਵਿੱਚ ਜਦੋਂ ਕਾਰਡ ਤੋਂ ਬਾਅਦ ਕੈਸ਼ਟਾਂ ਚੱਲੀਆਂ ਜੀ ਕੈਸ਼ਟਾਂ ਨਵੀਆਂ-ਨਵੀਆਂ ਚੱਲੀਆਂ ਪਹਿਲੇ ਤਾਂ ਕਾਰਡ ਹੁੰਦੇ ਸੀ ਫਿਰ ਕੈਸ਼ਟਾਂ ਚੱਲੀਆਂ ਫਿਰ ਮੈਂ ਵੀ ਗਿਆ ਉੱਥੇ ਧੂੜਕੋਟਿਆ ਸਾਹਿਬ ਜੀ ਜਿਹੜੇ ਹੈ ਨਾ ਉਹ ਬੱਚਿਆਂ ਨੂੰ ਉੱਥੇ ਵੀ ਜਿਹੜੀ ਟ੍ਰੇਨਿੰਗ ਲੈਂਦੇ ਨੇ ਯਾਨੀ ਕਿ ਹਾਂਜੀ ਤੇ ਉਹਦਾ ਮੈਨੂੰ ਬਿਠਾ ਲਿਆ ਵੀ ਹਾਂ ਵੀ ਤੂੰ ਕਿਵੇਂ ਆਇਆ ਮੈਂ ਜੀ ਮੈਂ ਥੋੜੇ ਜਿਹੇ ਗਾਣੇ ਚਾਹਨਾ ਵੀ ਮੇਰੀ ਵੀ ਇੱਕ ਛੋਟੀ ਜੀ ਕੈਸਟ ਬਣ ਜੇ ਤੇ ਉਹਨਾਂ ਨੇ ਕਿਹਾ ਵੀ ਭਾਈ ਸੋਚਿਆ ਵੀ ਸਾਈਕਲ ਤੇ ਆਇਆ ਬੰਦਾ ਸੈਣਾ ਕੋ ਇੰਨਾ ਬਾਈਕ ਕਿੱਥੇ ਹੋਣਾ ਤੇ ਉਹਨਾਂ ਮੈਨੂੰ ਪਹਿਲੇ ਕਿਹਾ ਤਾਂ ਵੀ ਭਾਈ ਇਹ ਪੈਸੇ ਦਾ ਕੰਮ ਆ ਇੰਨੇ ਪੈਸੇ ਦਾ ਤੇ ਹਿਸਾਬ ਹੈਗਾ 1.5-2 ਲੱਖ ਲੱਗੇਗਾ ਮੈਂ ਜੀ ਇੰਨਾ ਤਾਂ ਹੈ ਨਹੀਂ ਵੀ ਜੇ ਤੁਸੀਂ ਥੋੜਾ ਜਿਆ ਮੇਰੀ ਹੈਲਪ ਕਰੋ ਥੋੜੀ ਮੇਰੀ ਮਦਦ ਕਰੋ ਤੇ ਸੜਾ ਥੋੜਾ ਤੁਸੀਂ ਕਰੋ ਥੋੜਾ ਮੈਂ ਕਿਸੇ ਕੋ ਹੋਰ ਕੇ ਆਪਣੇ ਯਾਰਾਂ ਦੋਸਤਾਂ ਨੂੰ ਕਹਿ ਕੇ ਕਰ ਲਾਂ ਉਹਨਾਂ ਨੇ ਮੈਨੂੰ ਫਿਰ ਬੜਾ ਲੰਮਾ ਟਾਈਮ ਦਿੱਤਾ ਉਹਨਾਂ ਕਿਹਾ ਜੀ ਉਹ ਪਹਿਲੇ ਜੀ ਆ ਰஞ்சிਤ ਮਨੀ ਦਾ ਗਾਣਾ ਹੋ ਰਿਹਾ ਉਸ ਤੋਂ ਬਾਅਦ ਇੱਕ ਹੋਰ ਸੀ ਅਲੀ ਅਲੀ ਕਰਕੇ ਇਹਨਾਂ ਦਾ ਨੰਬਰ ਉਸ ਤੋਂ ਬਾਅਦ ਤਿੰਨ ਕ ਨੰਬਰ ਲਾਤੇ ਉਸ ਤੋਂ ਬਾਅਦ ਤੇਰਾ ਨੰਬਰ ਲਾਵਾਂਗੇ ਉਹਨੇ ਦਿਰ ਨੂੰ ਫੇਰ ਉਹ ਟਾਈਮ ਨਿਕਲ ਗਿਆ ਜੀ ਤੇ ਫਿਰ ਮੈਨੂੰ ਵੀ ਪਤਾ ਲੱਗਿਆ ਸੀ ਇਹਨਾਂ ਪੈਸੇ ਇਹਨੇ ਮੰਗਲੇ ਮੈਥੋਂ ਇਹਨੇ ਪੈਸੇ ਨਹੀਂ ਆਉਣੇ ਫਿਰ ਉੱਥੇ ਹੀ ਗੱਲ ਰਹਿ ਗਈ ਜਿੰਨੇ ਕਿਤੇ ਮੰਦੁਖੀ ਹੁੰਦਾ ਕਿ ਪੈਸੇ ਕਰਕੇ ਅੱਜ ਤੁਸੀਂ ਇਹਨੇ ਪਿੱਛੇ ਰਹਿ ਗਏ ਜੇ ਤੁਹਾਡੇ ਕੋਲ ਵੀ ਇਹਨੇ ਪੈਸੇ ਹੁੰਦੇ ਤੇ ਤੁਹਾਡਾ ਨਾਮ ਵੀ ਉਹਨਾਂ ਕਲਾਕਾਰ ਨਾਲ ਹੁੰਦਾ ਹਾਂਜੀ ਜਿਵੇਂ ਉਹ ਮੈਨੂੰ ਧੂੜਕੋਟੇ ਸਾਹਿਬ ਕਹਿ ਰਹੇ ਸੀ ਚਲੋ ਅੱਜ ਦੁਨੀਆ ਤੇ ਨਹੀਂ ਰਹੇ ਹੋ ਤੇ ਜਦੋਂ ਉਹ ਕਹਿ ਰਹੇ ਸੀ ਡੇਢ ਦੋ ਲੱਖ ਲੱਗੇਗਾ ਥੋੜੀ ਜਿਹੀ ਮਦਦ ਕਰਦੇ ਇਹ ਥੋੜਾ ਤੇ ਮੈਂ ਉਦੋਂ ਮੇਰੇ ਕੋਲ ਪੈਸੇ ਨਹੀਂ ਤਾਂ ਅੱਜ ਮੈਂ ਵੀ ਉਹ ਕਲਾਕਾਰ ਵਾਂਗੂ ਮੇਰਾ ਵੀ ਨਾਮ ਹੁੰਦਾ ਮੇਰੀ ਵੀ ਪਛਾਣ ਹੁੰਦੀ ਪਰ ਚਲੋ ਇੰਨਾ ਵੀ ਮੈਂ ਆਪਣੀ ਰਿਆਸਲ ਨੂੰ ਥੋੜਾ ਜਿਆ ਰਿਆਜ ਨੂੰ ਨਹੀਂ ਛੱਡਿਆ ਆਇਆ ਅੱਜ ਤੱਕ ਮੈਂ ਚਲਾਈ ਜਾ ਰਿਹਾ ਚੱਲੀ ਜਾਣਾ ਗੱਲ ਉਹੀ ਸਾਹਮਣੇ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੁੰਦੇ ਕਿਸਮਤ ਆਪਣੀ ਆਪਣੀ ਗੱਲ ਜਿਹੜੀ ਪਹਿਲੇ ਕਹੀ ਸੀ ਵੀ ਵਕਤ ਤੋਂ ਪਹਿਲੇ ਕਿਸਮਤ ਤੋਂ ਜ਼ਿਆਦਾ ਵਕਤ ਤੋਂ ਪਹਿਲੇ ਕੁਝ ਨਹੀਂ ਕਿਸੇ ਗਾਇਕ ਨੂੰ ਫੋਲੋ ਕਰ ਦਵਾਂਗੇ ਹਾਂ ਮੈਂ ਉਹਦੇ ਵਰਗੇ ਸਿੰਗਿੰਗ ਕਰਾਂ ਜੋ ਉਹਦੇ ਵਰਗਾ ਹੀ ਮੇਰਾ ਨਾਮ ਹੋਵੇ ਇਹ ਮੈਂ ਸੋਚਿਆ ਸੀ ਵੀ ਜਿਹੜਾ ਜੋ ਆਪਣੇ ਦਿਲੋਂ ਗੱਲ ਹੋਵੇ ਜੋ ਆਪਣੇ ਅੰਦਰੋਂ ਆਵਾਜ਼ ਆਵੇ ਉਹ ਕੁਆਲਿਟੀ ਬਣਾਓ ਕਿਸੇ ਦੀ ਨਕਲ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਤੇ ਮੈਂ ਚਾਹੁੰਨਾ ਵਾਂ ਕਿ ਆਪਣੀ ਪਹਿਚਾਣ ਆਪਣੀ ਹੋਵੇ ਵੈਸੇ ਅਜ ਤੱਕ ਤੇ ਮੈਂ ਸੋਚਿਆ ਨਹੀਂ ਕਦੀ ਵੀ ਮੈਂ ਉਹਦੇ ਵਰਗਾ ਗਾਵਾ ਜਾਂਦਾ ਵਰਗਾ ਗਾਵਾ ਪਰ ਇਹ ਵੀ ਜਿਹੜੇ ਗਾਣੇ ਲੋਕੀ ਗਾ ਰਹੇ ਨੇ ਉਹ ਆਪਣੀ ਜਗ੍ਹਾ ਤੇ ਸਭ ਵਧੀਆ ਗਾ ਰਹੇ ਆ ਉਹਨਾਂ ਨੂੰ ਸਾਨੂੰ ਸੁਣ ਕੇ ਸੌਂਗ ਪਿਆ ਜੀ ਹਾਂਜੀ ਤੇ ਜਿਹੜੀ ਆ ਤੁਸੀਂ ਸਾਈਕਲ ਤੇ ਕੱਪੜੇ ਲੈ ਕੇ ਵੇਚਦੇ ਹੋ ਦਿਹਾੜੀ ਨਿਕਲ ਜਾਂਦੀ ਉਹਦੀ ਦਿਹਾੜੀ ਮੈਡਮ ਜੀ ਕਦੀ ਬਣ ਜਾਂਦੀ ਆ ਤੇ ਕਦੀ ਨਹੀਂ ਬਣਦੀ ਕਦੀ ਖਾਲੀ ਵੀ ਆ ਜਾਂਦੇ ਆ ਮੁਰਕੇ ਹਾਂਜੀ ਨਿਰਾਸ਼ਾ ਨਹੀਂ ਹੁੰਦੀ ਕਿ ਕਈ ਵਾਰੀ ਐਦਾਂ ਹੁੰਦਾ ਹੈ ਵੀ ਇੱਕ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਰਹਿ ਰਹੇ ਹੋ ਸੋ ਕੰਮ ਹੁੰਦੇ ਨੇ ਖਰਚੇ ਵੀ ਸੋਕ ਹੁੰਦੇ ਨੇ ਵੀ ਜਦੋਂ ਖਾਲੀ ਹੱਥ ਜਾ ਰਹੇ ਹੋ ਕਿ ਵੀ ਕਿਸੇ ਨਾ ਕਿਸੇ ਦਾ ਕਿਸੇ ਚੀਜ਼ ਨੂੰ ਦਿਲ ਕਰਦਾ ਫਿਰ ਪੈਸੇ ਨਾ ਹੋਣ ਕਿੰਨੇ ਕਿ ਨਿਰਾਸ਼ਾ ਹੁੰਦੀ ਉਸ ਟਾਈਮ ਮੈਡਮ ਜੀ ਤੁਸੀਂ ਗੱਲ ਬੜੀ ਪੁਰਾਣੀ ਛੇੜਤੀ ਹੁਣ ਦਿਲ ਨੂੰ ਉਹਨਾਂ ਗੱਲ ਜਗਾ ਦਿੱਤੀ ਬੜਾ ਬੜਾ ਵਕਤ ਦੇਖਿਆ ਆ ਆਹੀ ਮੇਰਾ ਸਾਈਕਲ ਮੈਂ ਘਰੋਂ ਫੇਰੀ ਲਾਂ ਨਿਕਲਿਆ ਸੀ ਫੇਰ ਹੀ ਲਾੜ ਨਿਕਲਿਆ ਤੇ ਮਾਰ ਰਖਿਆ ਆ ਸੀ ਤੇ ਮੇਰਾ ਸਾਈਕਲ ਪੈਂਚਰ ਹੋ ਗਿਆ ਅੱਛਾ ਜਿਸ ਟਾਈਮ ਦੀ ਮੈਂ ਸ਼ੁਰੂਆਤ ਕੀਤੀ ਪੈਂਚਰ ਹੋ ਗਿਆ ਤੇ ਫਿਰ ਮੈਂ ਪੈਂਚਰ ਹੀ ਸਾਈਕਲ ਜਿਹੜਾ 2-3 ਘੰਟੇ ਗਲੀਆਂ ਚ ਚਲਾਉਂਦਾ ਰਿਆ ਫੇਰ ਮੈਂ ਇੱਕੋ ਥਾਈਂ ਸੂਡ ਵੇਚਿਆ ਸੂਡ ਵੇਚਿਆ ਵਿਖਿਆ ਤੇ ਫੇਰ ਮੈਂ ਪੈਂਚਰ ਲਵਾ ਕੇ ਫੇਰ ਚੱਲਿਆ ਐਸਾ ਵੀ ਮੇਰੇ ਤੇ ਵਕਤ ਆਇਆ ਪਰ ਚਲੋ ਮਾਲਕ ਦੀ ਕਿਰਪਾ ਵਾ ਅੱਜ ਦਿਹਾੜੀ ਬਣ ਜਾਂਦੀ ਆ ਮਾੜੀ-ਮੁੱਟੀ ਘਰ ਦਾ ਗੁਜ਼ਾਰਾ ਹੁਣ ਚੱਲੀ ਜਾਂਦਾ ਉਦੋਂ ਤੇ ਬਹੁਤਾ ਹੀ ਮਾੜਾ ਵਕਤ ਵੇਖਿਆ ਆ ਜੀ ਚਲੋ ਉਹ ਵੀ ਨਿਕਲ ਗਿਆ ਐਵੀ ਨਹੀਂ ਰਹਿਣਾ ਹੁਣ ਗੱਲ ਉਹੀ ਆ ਵੀ ਜਦੋਂ ਕੋਈ ਜਿਵੇਂ ਤੂੰ ਸਮਝ ਲੋ ਵੀ ਉਹ ਮਾਲਕ ਨੇ ਮਦਦ ਦਾ ਦਰਿਆ ਬਣਾ ਕੇ ਤੁਹਾਨੂੰ ਭੇਜਤਾ ਮੇਰੀ ਵਾਇਸ ਨੂੰ ਤੁਸੀਂ ਐਨਾ ਸਰੋਤਿਆਂ ਤੱਕ ਪਹੁੰਚਾਉਣ ਵਾਸਤੇ ਮਾਲਕ ਨੇ ਤੁਹਾਨੂੰ ਭੇਜਤਾ ਮੇਰਾ ਮਦਦ ਕਰਨ ਵਾਸਤੇ ਹਾਂਜੀ ਤੇ ਜਾਂਦੇ ਜਾਂਦੇ ਇੱਕ ਦੋ ਲਾਈਨਾਂ ਸਾਡੇ ਆਡੀਅੰਸ ਲਈ ਜੀ ਕਿ ਜਿਹੜੇ ਸਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਜਾਂਦੇ ਜਾਂਦੇ ਇੱਕ ਲਾਸਟ ਤੋਹਫ਼ਾ ਕੀ ਦੇਣਾ ਚਾਹੁੰਦਾ ਲਾਸਟ ਤੋਂ ਮੈਂ ਇਹ ਹੀ ਕਹੂੰਗਾ ਜੀ ਪੀ ਜਿਹੜਾ ਮੇਰਾ ਹੁਣ ਮਾਂ ਬਾਪੂ ਵਾਲਾ ਗਾਣਾ ਆਇਆ ਇਹਨੂੰ ਚੰਗਾ ਲੱਗਿਆ ਤੇ ਲਾਇਕ ਸ਼ੇਅਰ ਜਰੂਰ ਕਰ ਦਿਓ YouTube ਦਾ ਨਾਮ ਕੀ ਹੈ ਤੁਹਾਡਾ ਤੇ YouTube ਤੋਂ ਦਿਲ ਆਪਣਾ ਪੰਜਾਬੀ ਅੱਛਾ ਹਾਂ ਜੋ ਮੇਰੇ ਚੈਨਲ ਦਾ ਨਾਮ ਰੱਖਿਆ ਦਿਲ ਆਪਣਾ ਪੰਜਾਬੀ ਤੋਂ ਜੀ ਦਿਲ ਆਪਣਾ ਪੰਜਾਬੀ ਜਿਹੜਾ ਇਹਨਾਂ ਦਾ YouTube ਚੈਨਲ ਆ ਤੇ ਇਹਨਾਂ ਦਾ ਜਿਹੜਾ ਸੌਂਗ ਆ ਸੁਣ ਲਿਓ ਤੇ ਜਾਂਦੇ ਜਾਂਦੇ ਅਸੀਂ ਤੁਹਾਨੂੰ ਦੋ ਲਾਈਨਾਂ ਹੋਰ ਸੁਣਾ ਦੇਨੇ ਆ ਹਾਂਜੀ ਕਿਦੋਂ ਸ਼ੁਰੂ ਕਰ ਲਈ ਜੀ ਮੈਂ ਤਾਂ ਅਹਲੇ ਰਿਕਾਰਡਿੰਗ ਤਿੰਨ ਚਾਰ ਗਾਣੇ ਕਰ ਰਿਆ ਵਾਂ ਜੀ ਆ ਲੱਗ ਜਾ ਗੁਰਾਂ ਦੇ ਚਰਨੀ ਨਿਕੀਆਂ ਖੱਟ ਲਾਵੇ ਇਸ ਤਰ੍ਹਾਂ ਜਾਂ ਇੱਕ ਤੁਹਾਨੂੰ ਬੁੱਲਾ ਸੁਣਾਇਆ ਇੱਕ ਬੁੱਲਾ ਹੋਰ ਸੁਣਾ ਰਿਹਾ ਜੀ ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖਟ ਲੈਵੇ ਆ ਲੱਗ ਜਾ ਗੁਰਾਂ ਦੇ ਚਰਨੀ ਨੇਕੀਆਂ ਖਟ ਲੈਵੇ ਪਰ ਲੱਗ ਗੁਰਾਂ ਦੇ ਬਾਣੀ ਦੁਖੜੇ ਹਰ ਲੈਵੇ ਪਰ ਲੱਗ ਗੁਰਾਂ ਦੇ ਬਾਣੀ ਦੁਖੜੇ ਹਰ ਲੈਵੇ ਹਰ ਲੈਵੇ हर ले वे दुकड़े हर ले वे तां तूं होर मंग ले म तेरी चोली भरी जवे ਤੋਂ ਪਹਿਲਾ ਤੂੰ ਹੋ ਰਾਂ ਨਹੀਂ ਮੰਗ ਲੈ ਵੇ ਮੰਗਣ ਤੋਂ ਪਹਿਲਾਂ ਤੇਰੀ ਛੋਲੀ ਪਰ ਜਾਵੇ ਓ ਨੇੜੇ ਹੋ ਕੇ ਆਪ ਨੇੜੇ ਹੋ ਕੇ ਸੁਣਦਾ ਤੂੰ ਦੁਖੜੇ ਦੱਸ ਲੈ ਵੇ ਪੜ ਲੈ ਕੋ ਰਹੰਦੇ ਪਾਣੀ ਦੁਖੜੇ ਹਰ ਲੈ ਵੇ ਕੱਲ੍ਹ ਗੋ ਰਹਦੇ ਬਾਣੇ ਦੁਖੜੇ ਹਰ ਲੈਵੇ ਹਰ ਲੈਵੇ ਹਰ ਲੈਵੇ ਹਰ ਲੈਵੇ ਦੁਖੜੇ ਹਰ ਲੈਵੇ ਕਿਆ ਬਾਤ ਹੈ ਕਿਆ ਬਾਤ ਉਮੀਦ ਕਰਦੇ ਹਾਂ ਤੁਹਾਨੂੰ ਵੀ ਇਹਨਾਂ ਦੀ ਜਿਹੜੀ ਕਹਾਣੀ ਹੈ ਤੇ Song ਬਹੁਤ ਜ਼ਿਆਦਾ ਵਧੀਆ ਲੱਗੋ ਹੋਊਗਾ ਉਮੀਦ ਇਹ ਹੈ ਸਪਨੇ ਬਹੁਤ ਵੱਡੇ ਨੇ ਲੇਕਿਨ ਹੱਥ ਦੇ ਵਿੱਚ ਪੈਸੇ ਨਾ ਹੋਣ ਕਰਕੇ ਗਲੀਆਂ-ਗਲੀਆਂ ਦੇ ਵਿੱਚ ਇਹਨਾਂ ਨੂੰ ਜਾ ਕੇ ਕੱਪੜੇ ਵੇਚਣੇ ਪੈ ਰਹੇ ਆ ਤੁਸੀਂ ਜੇ ਇਹਨਾਂ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਇਹਨਾਂ ਦਾ YouTube ਚੈਨਲ ਚੈਨਲ ਹੈ ਇਹਨਾਂ ਨੇ ਦੱਸਿਆ ਹੈ ਤੇ ਉਹਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਜਿਹੜਾ ਇਹਨਾਂ ਦਾ ਨਵਾਂ Song ਆਇਆ ਉਹਨੂੰ ਜਿਆਦਾ ਤੋਂ ਜਿਆਦਾ ਪਿਆਰ ਦੇ ਦਿਓ ਤੇ ਤੁਹਾਡੀ ਵੀ ਕੁਝ ਏਦਾਂ ਦੀ ਕਹਾਣੀ ਹੈ ਤੇ ਕਮੈਂਟ ਸੈਸ਼ਨ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਦੇ ਹੋ ਤੇ ਏਦਾਂ ਦੀ ਅਪਡੇਟ ਲਈ ਸਾਡੇ ਨਾਲ ਬਨੇ ਰਹੋ ਤੇ ਦੇਖਦੇ ਰਹੋ ਤੁਸੀਂ ਹੀ ਹੈਡਲਾਈਨ ਮੈਂ ਨੇ ਹਮਲਿਕ ਕੈਮਰਾ ਪਰਸਨ ਕਰਨ ਕੁਮਾਰ